ਸਤਨਾਮ। ਵਾਹਿਗੁਰੂ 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 ਜੀ। ਊਚਾ ਅਗਮ ਅਪਾਰ ਪ੍ਰਭ, ਕਥਨ ਨ ਜਾਈ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਣ ਕਉ ਸਮਰੱਥ। ਜਿਉ ਜਾਣਹੁ ਤਿਉ ਰਾਖ, ਹਰ ਪ੍ਰਭ ਤੇਰਿਆ। ਕੇਤੇ ਗਨਉ ਅਸੰਖ ਅਵਗਣ ਮੇਰਿਆ। ਅਸੰਖ ਅਵਗਣ ਖਾਤੇ ਫੇਰੇ, ਨਿਤ ਪ੍ਰਤ ਸਦ ਭੂਲੀਐ। ਮੋਹ ਮਗਨ ਵਿਕਰਾਲ ਮਾਇਆ, ਤਉ ਪਰਸਾਦੀ ਘੁਲੀਐ। ਲੋਕ ਕਰਤ ਵਿਕਾਰ ਬਿਖੜੇ, ਪ੍ਰਭ ਨੇਰੋ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵ ਜਲ ਫੇਰਿਆ। ਖੰਭ ਵਿਕਾਂਦੜੇ ਜੇ ਲਹਾਂ, ਕਿੰਨਾ ਸਾਵੀ ਤੋਲ। ਤਨ ਜੜਾਈ ਆਪਣੈ, ਲਹਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਵਾਹਿਗੁਰੂ ਜੀ। ਜੈਤਸਾਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ, ਦੀਜਹਿ ਪ੍ਰਾਣ ਅਕੋਰ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਗੁਰਸਿੱਖ ਮਾਈ ਭਾਈ ਗੁਰਸਿੱਖ ਦੂਰ ਦੁਰੇਡੇ ਘਰਾਂ ਵਿੱਚ ਲੰਗਰਾਂ ਵਿੱਚ ਬਾਣੀ ਦਾ ਆਨੰਦ ਪ੍ਰਾਪਤ ਕਰਦੇ। ਆਓ ਜੀ, ਜਿੱਥੋਂ ਤੱਕ ਆਵਾਜ਼ ਜਾ ਰਹੀ ਏ, ਸਾਰੀ ਸੰਗਤ ਦੋਨੋਂ ਹੱਥ ਜੋੜ ਕਰਕੇ ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਭਾਈ ਪਾਇਆ ਕਰੋ। ਭਿੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਰਾਜਾਨ ਰਾਜ, ਭਾਨਾਨ ਭਾਣ ਦੇਵਾਨ ਦੇਵ, ਉਪਮਾ ਮਹਾਨ, ਪੂਰੇ ਸਤਿਗੁਰੂ ਜਗਤ ਗੁਰੂ ਵਾਲੀਏ ਕੁਲ ਆਲਮ। ਧੰਨ ਧੰਨ ਆਦ ਸਾਹਿਬ ਸ੍ਰੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਬਾਬਾ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰੂ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਅਤੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਅਪਾਰ ਬਖਸ਼ਿਸ਼ ਹੋਈ ਹੈ। ਚਾਰ ਪਹਿਰ ਰਾਤਰੀ ਦਾ ਸਮਾਂ ਗੁਰੂ ਦੇ ਭਾਣੇ ਅੰਦਰ ਹੁਕਮ ਅੰਦਰ ਬਤੀਤ ਹੋ ਗਿਆ। ਸਤਿਗੁਰਾਂ ਦਾ ਸ਼ੁਕਰ ਸ਼ੁਕਰ ਸ਼ੁਕਰਾਨਾ ਹੈ। ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਸਾਹਿਬ ਜੀ ਨੇ ਹੋਰ ਕਿਰਪਾ ਕੀਤੀ, ਤਖਤਾਂ ਤੇ ਪ੍ਰਕਾਸ਼ਮਾਨ ਹੋ ਕੇ ਸਿੰਘ ਸਾਹਿਬ ਜੀ ਨੇ, ਗ੍ਰੰਥੀ ਸਿੰਘ ਨੇ ਬਹੁਤ ਪਿਆਰ ਵਿੱਚ ਸੇਵਾ ਨਿਭਾਈ ਏ। ਸਤਿਗੁਰੂ ਜੀ ਨੇ ਅਮੋਘ ਦੀਦਾਰ ਬਖਸ਼ਿਸ਼ ਕੀਤੇ ਨੇ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਗੁਰੂ ਕੇ ਦੀਦਾਰ ਕਰਦਿਆਂ ਅੰਦਰ ਨੂੰ ਚੈਨ ਸ਼ਾਂਤੀ ਔਰ ਜਨਮਾਂ ਜਨਮਾਤਰਾਂ ਦੀ ਮੈਲ ਕੱਟੀ ਜਾਂਦੀ ਏ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਆਮ ਕੋਈ ਬੱਚਾ ਸ਼ਰਾਰਤਾਂ ਕਰਦਾ ਹੋਵੇ ਨਿਆਣਾ, ਤਾਂ ਸੁਭਾਵਕ ਵੱਡੇ ਕਹਿ ਦਿੰਦੇ, ਭਾਈ ਤੂੰ ਚੈਨ ਨਾਲ ਬਹਿ ਜਾ, ਚੈਨ ਨਾਲ ਬੈਠ ਜਾ, ਭਾਵ ਸ਼ਾਂਤੀ ਨਾਲ ਬਹਿ ਜਾ। ਸਾਹਿਬ ਜੀ ਕਹਿੰਦੇ ਜਿਸ ਵੇਲੇ ਗੁਰੂ ਦਾ ਪਿਆਰਾ ਗੁਰਸਿੱਖ ਵਾਹਿਗੁਰੂ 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 ਜੀ ਦੇ ਨਾਮ ਨੂੰ ਜਪਦਾ ਹੈ, ਅੰਦਰ ਚੈਨ ਸ਼ਾਂਤੀ ਆਉਂਦੀ ਏ, ਅੰਦਰ ਦੀ ਦੌੜ ਭੱਜ ਜਿਹੜੀ ਏ ਸ਼ਬਦ ਦੁਆਰੇ ਰੁਕ ਜਾਂਦੀ ਏ, ਠਹਿਰਾਓ ਆਉਂਦਾ ਹੈ। ਸਹਿਜ ਅਵਸਥਾ ਦੀ ਪ੍ਰਾਪਤੀ ਕੇਵਲ ਤੋਂ ਕੇਵਲ ਗੁਰੂ ਤੋਂ ਹੀ ਪ੍ਰਾਪਤ ਹੁੰਦੀ ਹੈ। ਤੁਸੀਂ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ। ਰੋਜ਼ਾਨਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਰਗਾਹ ਵਿੱਚ ਆ ਕੇ ਗੁਰੂ ਸਵਾਰੀ ਸੰਗਤ ਜੀ ਸੱਜਦੇ ਹੋ, ਸਮੇਂ ਮੁਤਾਬਕ ਹਾਜ਼ਰੀਆਂ ਭਰ ਕੇ ਬਖਸ਼ੇ ਹੋਏ ਜ਼ਿੰਦਗੀ ਦੇ ਸਵਾਸਾਂ ਪਲਾਂ ਨੂੰ ਸਫਲ ਬਣਾਉਣ ਦਾ ਜੀ ਸਫਲ ਯਤਨ ਰੋਜ਼ਾਨਾ ਕੀਤਾ ਜਾਂਦਾ ਹੈ। ਗੁਰੂ ਕੀ ਅਪਾਰ ਬਖਸ਼ਿਸ਼ ਹੈ। ਅੰਮ੍ਰਿਤ ਵੇਲੇ ਸਤਿਗੁਰੂ ਮਹਾਰਾਜ ਨੇ ਮੁੱਖ ਵਾਕ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਹੋਈ ਹੈ। ਅੱਜ ਦੇ ਅੰਮ੍ਰਿਤ ਬਚਨ ਖਾਲਸਾ ਜੀ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਇੱਕ, ਸੱਤ ਸੌ ਦੋ ਤੇ ਸਤਿਗੁਰਾਂ ਦਾ ਸ਼ਬਦ ਸੁਭਾਇਮਾਨ ਹੈ। ਪੰਚਮ ਗੁਰਦੇਵ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ। ਦੇਵਪੁਰੀ ਮੈਂ ਗਇਓ ਆਪ ਪਰਮੇਸ਼ਵਰ ਭਾਇਓ, ਹਰ ਸਿੰਘਾਸਣ ਦਿਓ ਸ੍ਰੀ ਗੁਰ ਤਾਹਿ ਬੈਠਾਇਓ। ਰਹਸ ਕੀਓ ਸੁਰਦੇਵ ਤੋਹੇ ਜਸ ਜੈ ਜੈ ਜੰਪੈ, ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪ ਹੈ। ਕਾਟੇ ਸੋ ਪਾਪ ਤਿਨ ਨਰਹੋਂ ਕੇ ਗੁਰ ਰਾਮਦਾਸ ਜਿਨ ਪਾਇਓ, ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਰਪਾ ਕੀਤੀ ਏ, ਜਗਿਆਸੂ ਦੁਆਰੇ ਬੇਨਤੀ ਕਰਨ ਦੀ ਜੁਗਤੀ ਦਰਸਾਉਣਾ ਕੀਤੀ ਏ, ਕੋਈ ਐਸਾ ਪਿਆਰਾ ਸੇਵਕ ਮਿਲ ਜਾਵੇ ਜੋ ਨਿਰੰਕਾਰ ਨਿਰੰਕਾਰ ਕਰਤਾਰ ਦੇ ਨਾਲ ਜੋੜ ਦੇਵੇ, ਉਹਨੂੰ ਪ੍ਰਾਣ ਵੀ ਦਿੱਤੇ ਜਾਣਗੇ, ਰਸਨਾ ਦੁਆਰੇ ਮਿੱਠੜੇ ਬੋਲ ਬੋਲੇ ਜਾਣਗੇ। ਸਤਿਗੁਰੂ ਮਹਾਰਾਜ ਕਿਰਪਾ ਕਰਨਗੇ ਭਈ ਮਨ ਨੂੰ ਤੇ ਤਨ ਨੂੰ, ਸਥੂਲ ਸਰੀਰ ਨੂੰ ਕਿਆਰਾ ਬਣਾ, ਵਿਸ਼ਿਆਂ ਤੋਂ ਉਪਰਾਮ ਹੋ ਜਾ, ਬੁੱਧੀ ਰੂਪੀ ਖੇਤੀ ਨੂੰ ਨਾਮ ਜਲ ਦੇ ਨਾਲ ਸਿੰਜ ਦੇਣਾ ਕਰ, ਫਿਰ ਨਾਮ ਦੇ ਵਿੱਚ ਮਸਤ ਹੋ ਜਾ, ਵਿਕਾਰਾਂ ਤੋਂ ਪ੍ਰੀਤੀ ਤੋੜ ਦੇ, ਗੁਰੂ ਦੀ ਚਰਨਾਂ ਦੀ ਸ਼ਰਨ ਵਿੱਚ ਆ ਕੇ ਆ ਕੇ ਬੇਨਤੀ ਕਰਿਆ ਕਰ, ਗਰੀਬ ਨਿਵਾਜ ਤੁਹਾਡੇ ਚਰਨਾਂ ਦੀ ਸ਼ਰਨ ਵਿੱਚ ਆਏ ਹਾਂ, ਅਭੈਤਾ ਦਾ ਦਾਨ ਬਖਸ਼ਿਸ਼ ਕਰੋ, ਸੰਸਾਰਕ ਬੰਧਨ ਜਿਹੜੇ ਨੇ ਉਹ ਤੋੜ ਦਿਓ। ਇਹ ਪਾਵਨ ਬਚਨ ਨੇ। ਆਓ ਜੀ ਵਿਸਥਾਰ ਪੂਰਵਕ ਅੰਮ੍ਰਿਤ ਬਚਨਾਂ ਨਾਲ ਖਾਲਸਾ ਜੀ ਸਾਂਝ ਪਾਉਣ ਦਾ ਨਿਮਾਣਾ ਜਿਹਾ ਯਤਨ ਕਰੀਏ। ਜੈਤਸਰੀ ਮਹੱਲਾ ਪੰਜਵਾ। ਕੋਈ ਜਨ ਹਰ ਸਿਉ ਦੇਵੈ ਜੋਰ। ਆਖੋ ਰਸਨਾ ਦਵਾਰੇ ਦਰਬਾਰ ਵਿੱਚ, ਸੰਗਤ ਘਰਾਂ ਵਿੱਚ, ਸਤਨਾਮ ਸ਼੍ਰੀ ਵਾਹਿਗੁਰੂ। ਕੋਈ ਤੋਂ ਭਾਵ ਕੋਈ ਹੈ ਬਿਰਲਾ, ਜਨ ਤੋਂ ਭਾਵ ਸੇਵਕ ਦਾਸ। ਹਰ ਸਿਉ ਦੇਵੈ ਜੋਰ। ਅਸਲ ਵਿੱਚ ਸੇਵਕ ਕੌਣ ਹੈ? ਜਿਹੜਾ ਜਾਪ ਕਰ ਕਰਕੇ, ਬੰਦਗੀ ਕਰਕੇ, ਗੁਰੂ ਦੇ ਸਨਮੁਖ ਰਹਿ ਕੇ ਜੀਵਨ ਬਤੀਤ ਕਰਦਾ ਏ ਤੇ ਫਿਰ ਜਪਦਿਆਂ ਜਪਦਿਆਂ ਇਸ ਅਵਸਥਾ ਤੇ ਪਹੁੰਚ ਜਾਂਦਾ ਏ ਜਿਹਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਅੰਮ੍ਰਿਤ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਹਰ ਹਰ ਜਨ ਦੁਈ ਏਕ ਹੈ। ਉਹ ਜਿਹੜਾ ਦੂਜਾ ਜਪ ਜਪ ਕੇ ਬੰਦਗੀ ਕਰਨ ਵਾਲਾ ਇੱਕ ਪ੍ਰਮਾਤਮਾ ਦਾ ਰੂਪ ਹੋ ਜਾਵੇ, ਅਸਲ ਵਿੱਚ ਉਹ ਸੇਵਕ ਹੈ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਗੁਰੂ ਕੀ ਅੰਮ੍ਰਿਤ ਬਾਣੀ ਮਾਰੂ ਰਾਗ ਸੋਹਲਿਆਂ ਚੋਂ ਇੱਕ ਅੰਮ੍ਰਿਤ ਬਚਨ ਹੋਰ ਲਈਏ ਜੀ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣਹੁ ਮਾਨਸ ਦੇਹਾ। ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੈ, ਪ੍ਰਭ ਕੇ ਸੇਵਕ ਊਚ ਤੇ ਉੱਚੇ। ਐਸਾ ਕੋਈ ਸੇਵਕ ਮਿਲ ਜਾਵੇ, ਕੇਵਲ ਤੋਂ ਕੇਵਲ ਉਹ ਪ੍ਰਮਾਤਮਾ ਨਾਲ ਜੋੜ ਦੇਵੇਗਾ, ਪਰ ਸੇਵਕ ਬਣਨ ਵਾਸਤੇ ਘਾਲਣਾ ਜੀ ਘਾਲਣੀ ਪਵੇਗੀ। ਧਿਆਨ ਦਿਓ, ਸੇਵਕ ਬਣਨ ਵਾਸਤੇ ਘਾਲਣਾ ਬਹੁਤ ਵੱਡੀ ਘਾਲਣੀ ਪੈਣੀ ਏ। ਤੇ ਜਿਸ ਵੇਲੇ ਆਪਾਂ ਘਾਲਣਾ ਦਾ ਯਤਨ ਕਰਾਂਗੇ ਤੇ ਬਾਬਾ ਕਬੀਰ ਸਾਹਿਬ ਜੀ ਦੇ ਅੰਮ੍ਰਿਤ ਬਚਨ ਲੈਣੇ ਪੈਣਗੇ। ਬਾਬਾ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਸੇਵਕ ਬਣ ਕੇ ਤੂੰ ਇੱਕ ਰੋੜੇ ਦੀ ਤਰ੍ਹਾਂ ਬਣ ਜਾ। ਜਿਵੇਂ ਕੋਈ ਰੋੜੇ ਨੂੰ ਸੱਜਿਓਂ ਚੁੱਕ ਕੇ ਖੱਬੇ ਸੱਟ ਦੇਵੇ, ਖੱਬਿਓਂ ਸੁੱਟ ਕੇ ਚੱਕ ਕੇ ਖੱਬੇ ਸੁੱਟ ਦੇਵੇ, ਇੱਕ ਰੋੜੇ ਦੀ ਤਰ੍ਹਾਂ ਬਣ ਜਾ। ਪਰ ਰੋੜਾ ਬਣਿਆ ਵੀ ਬਾਤ ਨਹੀਂ ਬਣਨੀ। ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਇਹੋ ਜਿਹਾ ਕੋਈ ਦਾਸ ਹੋ ਜਾਵੇ, ਸੇਵਕ ਬਣ ਜਾਵੇ, ਤਾਂ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਪ੍ਰਭੂ ਪ੍ਰਮਾਤਮਾ ਜੀ ਦੀ ਪ੍ਰਾਪਤੀ ਹੋ ਜਾਂਦੀ ਏ। ਪਰ ਰੋੜੇ ਦੇ ਵਿੱਚ ਵੀ ਅਜੇ ਕੁਝ ਨਾ ਕੁਝ ਨੁਕਸ ਹੈ। ਕੋਈ ਨੇਤਰਹੀਨ ਵਿਚਾਰਾ ਜਾ ਰਿਹਾ ਏ ਜਾਂ ਆਪਣੇ ਧਿਆਨ ਕੋਈ ਪ੍ਰਾਣੀ ਰਸਤਾ ਤੈਅ ਕਰ ਰਿਹਾ ਏ, ਸੁਭਾਵਕ ਉਹਦਾ ਧਿਆਨ ਸੱਜੇ ਖੱਬੇ। ਜਿਸ ਵੇਲੇ ਕਿਤੇ ਰੋੜਾ ਪੈਰ ਨੂੰ ਵੱਜ ਜਾਵੇ ਤੇ ਗੂਠਾ ਪਾੜ ਕੇ ਲੈ ਜਾਂਦਾ, ਪੈਰ ਲਹੂਓ ਲੁਹਾਣ ਕਰ ਦਿੰਦਾ, ਰੋੜਾ ਬਣਿਆ ਗੱਲ ਨਹੀਂ ਬਣਨੀ।
ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕਉ ਦੁਖ ਦੇ। ਰਾਹੀ ਨੂੰ ਦੁੱਖ ਦੇਣ ਵਾਲਾ ਰੋੜਾ ਬਣਿਆ, ਗੱਲ ਨਹੀਂ ਬਣਨੀ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕਉ ਦੁੱਖ ਦੇ, ਐਸਾ ਤੇਰਾ ਦਾਸ ਹੈ ਜਿਉ ਧਰਣੀ ਮਹਾ ਖੇਹ। ਧਰਨੀ ਤੋਂ ਭਾਵ ਧਰਤੀ, ਧਰਤੀ ਤੇ ਮਿੱਟੀ ਜਿਵੇਂ ਹੈ, ਮਿੱਟੀ ਵਾਂਗੂ ਬਣ ਜਾ, ਮਿੱਟੀ ਵਾਂਗੂ। ਜਿਸ ਵੇਲੇ ਮਿੱਟੀ ਤੱਕ ਪਹੁੰਚ ਗਏ, ਕਹਿਣ ਲੱਗੇ ਜੇ ਮਿੱਟੀ ਬਣਿਆ ਵੀ ਗੱਲ ਨਹੀਂ ਬਣਨੀ ਸੇਵਕ ਬਣਨ ਵਾਸਤੇ, ਇੱਕ ਛਾਲ ਜਿਹੜੀ ਏ ਅਗਾਂਹ ਹੋਰ ਮਾਰਨੀ ਪੈਣੀ ਏ, ਕਿਉਂਕਿ ਮਿੱਟੀ ਵਿੱਚ ਵੀ ਅਜੇ ਕੁਝ ਨਾ ਕੁਝ ਖਾਮੀ ਹੈ। ਹਨੇਰੀ ਚੱਲਦੀ ਏ, ਮਿੱਟੀ ਉੱਡਦੀ ਏ, ਨੇਤਰਾਂ ਵਿੱਚ ਪੈਂਦੀ ਏ, ਕੱਪੜਿਆਂ ਤੇ ਪੈਂਦੀ ਏ, ਜੇ ਮਿੱਟੀ ਬਣਿਆ ਵੀ ਗੱਲ ਨਹੀਂ ਬਣਨੀ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਬੰਗ। ਤਿੰਨ ਦ੍ਰਿਸ਼ਟਾਂਤ ਆ ਗਏ ਨੇ। ਕਹਿੰਦੇ ਪਾਣੀ ਵਰਗਾ ਬਣ ਜਾ, ਪਾਣੀ ਵਰਗਾ। ਪਹਿਲਾਂ ਸੀ ਰੋੜਾ, ਰੋੜੇ ਤੋਂ ਬਣਿਆ ਖੇਹ, ਖੇਹ ਤੋਂ ਬਣਿਆ ਪਾਣੀ। ਤਾਂ ਕਬੀਰ ਸਾਹਿਬ ਜੀ ਕਹਿੰਦੇ ਅਜੇ ਪਾਣੀ ਵਿੱਚ ਵੀ ਕੁਝ ਨਾ ਕੁਝ ਅਗਾਂਹ ਘਾਲਣਾ ਹੋਰ ਘਾਲ। ਸਰਦੀਆਂ ਵਿੱਚ ਪਾਣੀ ਬਰਫ਼ ਵਿੱਚ ਠੰਡਾ ਠਾਰ ਹੋ ਜਾਂਦਾ, ਗਰਮੀਆਂ ਵਿੱਚ ਗਰਮ ਹੋ ਜਾਂਦਾ। ਅਜੇ ਤੈਨੂੰ ਹੋਰ ਅਗਾਂਹ ਤੁਰਨਾ ਪੈਣਾ ਏ। ਕਬੀਰ ਪਾਨੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਕਬੀਰ ਖੇਹ ਭੋਈ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਬੰਗ। ਕਬੀਰ ਪਾਨੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਅਸਲ ਵਿੱਚ ਉਹ ਸੇਵਕ ਹੈ ਜੀ ਜਿਹੜਾ ਜਪ ਜਪ ਕੇ ਕੇਵਲ ਪ੍ਰਮਾਤਮਾ ਦਾ ਰੂਪ ਬਣ ਗਿਆ, ਉਹਦੇ ਨਾਲ ਇੱਕ ਮਿੱਕ ਹੋ ਗਿਆ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ, ਇਹੋ ਜਿਹਾ ਸੇਵਕ ਮਿਲ ਜਾਵੇ ਜਿਵੇਂ ਮਨਸੁਖ ਸ਼ਾਹ ਸੀ, ਧੰਨ ਗੁਰੂ ਨਾਨਕ ਮਹਾਰਾਜ ਤੋਂ ਸੇਵਕ ਬਣ ਗਿਆ, ਐਸਾ ਬਾਣੀ ਦਾ ਜਾਪ ਕੀਤਾ। ਜਿਸ ਵੇਲੇ ਸੰਗਲਾ ਦੀਪ ਸ਼੍ਰੀ ਲੰਕਾ ਜਾਂਦਾ ਏ, ਉਸ ਵੇਲੇ ਸ਼ਿਵ ਨਵ ਰਾਜੇ ਨੂੰ ਬਾਣੀ ਨਾਲ ਐਸਾ ਜੋੜਦਾ ਏ, ਐਸੀ ਤਾਂਘ ਪੈ ਜਾਂਦੀ ਏ ਰਾਜੇ ਦੀ, ਬਸ ਇਉਂ ਰਾਜਾ ਜੁੜ ਜਾਂਦਾ। ਉਹਦੀ ਰਸਨਾ ਤੇ ਗੁਰੂ ਸਵਾਰੀ ਸੰਗਤ ਜੀ ਇੱਕੋ ਹੀ ਬੋਲ ਰਹਿੰਦਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਹੋ ਜਿਹਾ ਜੁੜ ਗਿਆ ਗੁਰੂ ਨਾਨਕ ਮਹਾਰਾਜ ਨੇ ਜਾ ਕੇ ਸੰਗਲਾ ਦੀਪ ਸ਼੍ਰੀ ਲੰਕਾ ਰਾਜੇ ਨੂੰ ਨਦਰੋ ਨਦਰ ਨਿਹਾਲ ਕਰ ਦਿੱਤਾ। ਜੋੜਿਆ ਕਿਹਨੇ? ਮਨਸੁਖ ਸ਼ਾਹ ਨੇ। ਇਹੋ ਜਿਹਾ ਸੇਵਕ ਮਿਲ ਜਾਵੇ, ਅੱਜ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਕੋਈ ਆਣ ਕੋਈ ਆਣ ਮਿਲਾਵੇ ਮੇਰਾ ਸਤਿਗੁਰ ਪੂਰਾ ਰਾਮ, ਹਉ ਮਨ ਤਨ ਹਉ ਮਨ ਤਨ ਦੇਵਾਂ ਤਿਸ ਕਾਟ ਸਰੀਰਾ ਰਾਮ। ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜੀਵਾਇਆ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਾਹੇ ਵਾਹੇ ਚੱਲੈ ਜੀਓ। ਨੇਤਰਾਂ ਚੋਂ ਤ੍ਰਿਪ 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 ਜਲ ਜਾਂਦਾ ਏ। ਪਿਆਰੇ ਦਾਤਾਰ ਜੀਓ, ਤੁਹਾਡੇ ਦਰਸ਼ਨਾਂ ਤੋਂ ਬਿਨਾਂ ਰਿਹਾ ਨਹੀਂ ਜਾਂਦਾ। ਮੈਂ ਨੈਣੀ ਨੀਂਦ ਨਾ ਆਵੇ ਜੀਓ, ਭਾਵੈ ਅੰਨ ਨਾ ਪਾਣੀ। ਹੁਣ ਖਾਲਸਾ ਜੀ ਜਰਾ ਵਿਚਾਰ ਕਰੀਏ, ਖਾਲੀ ਪੜਨ ਦੇ ਨਾਲ ਗੱਲ ਨਹੀਂ ਬਣਨੀ। ਮੇਰੇ ਵਰਗੇ ਨੂੰ ਦੋ ਪ੍ਰਸ਼ਾਦਿਆਂ ਦੀ ਭੁੱਖ ਹੈ, ਖਾਵੇ ਚਾਰ, ਫਿਰ ਕਵੇ ਜੀ ਅੰਨ ਨਾ ਪਾਣੀ ਮੈਨੂੰ ਭਾਉਂਦਾ ਨਹੀਂ, ਉੱਠੇ ਦਿਨੇ ਦਸ ਵਜੇ ਤੇ ਇਉਂ ਬਾਤ ਨਹੀਂ ਬਣਨੀ, ਘਾਲਣਾ ਘਾਲਣ ਦੇ ਨਾਲ ਬਾਤ ਬਣਨੀ ਏ। ਅੱਜ ਮੇਰੇ ਸਾਹਿਬ ਜੀ ਕਿਰਪਾ ਕਰਦੇ, ਕੋਈ ਐਸਾ ਸੇਵਕ ਹੈ ਮਨਸੁਖ ਸ਼ਾਹ ਵਰਗਾ ਜਿਹੜਾ ਹੋਵੇ, ਭਾਈ ਕਮਲੀਏ ਜੀ ਵਰਗਾ ਹੋਵੇ, ਬਾਬਾ ਬਿਧੀ ਚੰਦ ਵਰਗਾ ਹੋਵੇ, ਭਾਈ ਮੰਝ ਜੀ ਵਰਗਾ ਹੋਵੇ, ਭਾਈ ਬਹਿਲੋ ਜੀ ਵਰਗਾ ਹੋਵੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵਰਗਾ ਹੋਵੇ, ਬੰਦਗੀ ਕਰਨ ਵਾਲੇ ਜਿਹੜੇ ਨੇ, ਕੋਈ ਐਸਾ ਸੇਵਕ ਹੈ ਮੈਨੂੰ ਮਿਲ ਜਾਵੇ। ਪ੍ਰਭ ਸਿਉ ਦੇਵੈ ਜੋਰ ਜੀ, ਫਿਰ ਉਹਨੂੰ ਭੇਟਾ ਕੀ ਦਓਗੇ? ਚਰਨ ਗਾਹਾ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਮੈਂ ਉਹਦੇ ਚਰਨਾਂ ਨੂੰ ਪਲੋਸਾਂਗੀ, ਜੀਵ ਰੂਪ ਇਸਤਰੀ ਕਹਿੰਦੀ ਏ, ਰਸਨਾ ਦੁਆਰੇ ਮਿੱਠੜੇ ਬੋਲ ਬੋਲਾਂਗੀ, ਇੱਥੋਂ ਤੱਕ ਅਗਰ ਮੈਨੂੰ ਪ੍ਰਾਣ ਵੀ ਮੇਥੋਂ ਮੰਗੇ ਤਾਂ ਪ੍ਰਾਣ ਵੀ ਦੇ ਦੇਵਾਂਗੀ। ਇਹ ਕੌਣ ਕਹਿ ਰਿਹਾ ਏ? ਜਿਸ ਜੀਵ ਰੂਪ ਇਸਤਰੀ ਦੇ ਅੰਦਰ ਵੈਰਾਗ ਹੈ, ਪ੍ਰਭੂ ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਹੈ, ਉਹਦੇ ਬੋਲ ਨੇ, ਵਰਨਾ ਹਰ ਇੱਕ ਦੇ ਬੋਲ ਨਹੀਂ। ਜਿਹਦੇ ਅੰਦਰ ਇਸ ਤਰ੍ਹਾਂ ਦੀ ਬਾਤ ਚੱਲ ਰਹੀ, ਉਹ ਕਦੋਂ ਘੜੀ ਆਵੇ ਜਿਸ ਵੇਲੇ ਮੈਂ ਸਤਿਗੁਰੂ ਜੀ ਦੇ ਨਾਲ ਇੱਕ ਮਿੱਕ ਹੋ ਜਾਵਾਂ। ਸਾਹਿਬ ਜੀ ਹੁਣ ਅੱਗੇ ਕਿਰਪਾ ਹੋਰ ਕਰਦੇ ਨੇ। ਰਹਾਓ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਜਿਸ ਵੇਲੇ ਉਹ ਸੇਵਕ ਮਿਲ ਜਾਂਦਾ ਤੇ ਫਿਰ ਉਹ ਜੁਗਤੀ ਦਰਸਾਉਂਦਾ ਏ, ਭਾਈ ਆ ਸਥੂਲ ਸਰੀਰ ਨੂੰ ਕਿਆਰਾ ਬਣਾ ਦੇ। ਕਿਆਰਾ ਜ਼ਿਮੀਂਦਾਰ ਵੀਰਾਂ ਨੂੰ ਪਤਾ ਏ, ਜਿਸ ਵੇਲੇ ਉਹ ਖੇਤੀ ਬੀਜਦੇ ਨੇ, ਕਣਕ ਆਦਿਕ ਬੀਜਦੇ ਹੋਣ, ਮੱਕੀ ਆਦਿਕ ਬੀਜਦੇ ਨੇ, ਫਿਰ ਜ਼ਮੀਨ ਦੇ ਇੱਕ ਕਿਆਰੇ ਬਣਾ ਦਿੰਦੇ ਨੇ, ਵੱਟਾਂ ਪਾਉਂਦੇ ਨੇ, ਉਹ ਕਿਆਰਾ ਬਣ ਜਾਂਦਾ। ਉਹਦਾ ਮਤਲਬ ਕੀ ਹੁੰਦਾ ਵੀ ਸਾਰਾ ਖੇਤ ਨੂੰ ਪਾਣੀ ਲਾਈਏ ਤੇ ਉਹ ਭਰਨਾ ਬੜਾ ਔਖਾ ਹੁੰਦਾ। ਅਗਰ ਛੋਟੇ-ਛੋਟੇ ਕਿਆਰੇ ਬਣੇ ਹੋਣ ਤੇ ਥੋੜੇ ਪਾਣੀ ਨਾਲ ਉਹ ਜਲਦੀ ਭਰ ਜਾਂਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਉਹ ਸੇਵਕ ਮਿਲੇਗਾ, ਜੁਗਤੀ ਦਰਸਾਵੇਗਾ ਭਈ ਸਥੂਲ ਸਰੀਰ ਨੂੰ ਕਿਆਰਾ ਬਣਾ ਦੇ। ਤੇ ਖੇਤੀ ਕਿਹੜੀ ਏ, ਪਾਣੀ ਕਿੱਥੋਂ ਲੈਣਾ ਏ? ਸਾਹਿਬ ਜੀ ਕਿਰਪਾ ਕਰਦੇ ਨੇ, ਸਤ ਸੰਗਤ ਰੂਪੀ ਜਗ੍ਹਾ ਤੇ ਪਹੁੰਚ ਕੇ ਤੇ ਇਸ ਸਤ ਸੰਗਤ ਰੂਪੀ ਜਗ੍ਹਾ ਤੇ ਪਹੁੰਚ ਕੇ ਇੱਥੋਂ ਨਾਮ ਜਲ ਲੈ ਕਰਕੇ ਤੇ ਬੁੱਧੀ ਨੂੰ ਖੇਤੀ ਬਣਾ ਦੇ। ਇੱਥੋਂ ਨਾਮ ਕਿਹੜਾ ਮਿਲੇਗਾ? ਅੰਮ੍ਰਿਤ ਨਾਮ ਨਿਧਾਨ। ਅੰਮ੍ਰਿਤ ਰੂਪੀ ਜਲ ਦੇ ਨਾਲ ਆਪਣੀ ਬੁੱਧੀ ਰੂਪੀ ਖੇਤੀ ਨੂੰ ਸਿੰਜ ਦੇਣਾ ਕਰ। ਕਿਆਰਾ ਬਣਾ, ਵਿਸ਼ਿਆਂ ਵਿਕਾਰਾਂ ਤੋਂ ਕਿਆਰਾ ਕਰ ਲਾ, ਬੁੱਧੀ ਰੂਪੀ ਖੇਤੀ ਨੂੰ ਸਿੰਜ ਦੇਣਾ ਕਰ। ਸਿੰਚੈ ਸੁਧਾ ਸੰਜੋਰ, ਸੁਧਾ ਨਾਮ ਹੈ ਅੰਮ੍ਰਿਤ ਦਾ, ਤੇ ਅੰਮ੍ਰਿਤ ਕਿੱਥੇ ਵਰਸਦਾ ਏ? ਝਿਮ ਝਿਮ ਵਰਸੈ ਅੰਮ੍ਰਿਤ ਧਾਰਾ ਗੁਰੂ ਦੀ ਸੰਗਤ ਵਿੱਚ। ਤੇ ਜਿਸ ਵੇਲੇ ਖੇਤੀ ਨੂੰ ਸਿੰਜੇਗਾ ਤੂੰ, ਫਿਰ ਖੇਤੀ ਹਰੀ ਭਰੀ ਹੋਵੇਗੀ, ਆਨੰਦ ਆਵੇਗਾ। ਜਿਸ ਵੇਲੇ ਬੁੱਧੀ ਰੂਪੀ ਖੇਤੀ ਨੂੰ ਨਾਮ ਅੰਮ੍ਰਿਤ ਜਲ ਨਾਲ ਸਿੰਜਿਆ ਤਾਂ ਫਿਰ ਆਨੰਦ ਆਇਆ। ਅਗਲੇ ਬੋਲ ਸਤਿਗੁਰਾਂ ਨੇ ਹੋਰ ਕਿਰਪਾ ਕਰਕੇ ਦ੍ਰਿੜ ਕਰਵਾਏ ਨੇ। ਏਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਏਆ ਰਸ, ਉਸ ਨਾਮ ਰਸ ਦੇ ਵਿੱਚ ਮਸਤ ਹੋ ਜਾਣਾ ਏ। ਰਾ ਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ, ਇਹੋ ਰਸ ਨਹੀਂ ਭਾਵਾ। ਸਾਹਿਬ ਜੀ ਰਾਰੇ ਅੱਖਰ ਦੁਆਰੇ ਕਹਿੰਦੇ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਰਸਾਂ ਕਸਾਂ ਤੋਂ ਉੱਪਰ ਉੱਠ। ਸਾਡੀ ਜ਼ਬਾਨ ਤੇ ਰਸਾਂ ਕਸਾਂ ਵਿੱਚ ਹੀ ਲੱਗੀ ਰਹਿੰਦੀ ਏ। ਸਾਦੀ ਜੀਭ ਨਾ ਰੱਜੀਆ ਕਰ ਭੋਗ ਬਿਲਾਸ। ਵਿਕਾਰਾਂ ਰੂਪੀ ਰਸ ਤੋਂ ਹਟ ਜਾ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਪਾਤਸ਼ਾਹ ਜੀ ਕਹਿੰਦੇ ਵਿਕਾਰਾਂ ਦਾ ਰਸ ਜਿਹੜਾ ਫਿੱਕਾ ਏ, ਇਹਨੂੰ ਛੱਡ ਕੇ ਤੇ ਨਾਮ ਰਸ ਨੂੰ ਲੈਣਾ ਕਰ। ਪਦਾਰਥਾਂ ਦੇ ਰਸਾਂ ਕਸਾਂ ਤੋਂ ਉੱਪਰ ਉੱਠ। ਤੁਸਾਂ ਨੇ ਬਹੁਤ ਵਾਰ ਗੁਰੂ ਸਵਾਰੀ ਸੰਗਤ ਜੀ ਇਹ ਅੰਮ੍ਰਿਤ ਬਚਨ ਸੂਫੀ ਦਰਵੇਸ਼ ਬਾਬਾ ਸਾਹਿਬ ਜੀ, ਬਾਬਾ ਫਰੀਦ ਸਾਹਿਬ ਜੀ ਦੇ ਸਰਵਣ ਕੀਤੇ ਨੇ। ਮਾਂ ਨੇ ਭੋਜਨ ਤਿਆਰ ਕੀਤੇ ਨੇ, ਮੁੱਕ ਦੀ ਗੱਲ ਕਰਾਂ, ਅੱਗੇ ਲਿਆ ਕੇ ਰੱਖੇ ਨੇ, ਛਕੇ ਨੇ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ, ਤੇ ਹਰ ਜਨ ਹਮ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਏ ਹਮਾਰੇ। ਜਿਉ ਮਿਲ ਬਛਰੈ ਗਊ ਪ੍ਰੀਤ ਲਗਾਵੈ, ਕਾਮਣ ਪ੍ਰੀਤ ਜਾਂ ਪਿਰ ਕਰ ਆਵੈ, ਹਰ ਜਨ ਪ੍ਰੀਤ ਜਾਂ ਹਰ ਜਸ ਗਾਵੈ। ਤੇਵੇਂ ਦੀ ਪ੍ਰੀਤੀ ਹੋਇਆ ਕਰਦੀ ਏ, ਮਾਂ ਦੀ ਪ੍ਰੀਤੀ ਏ। ਬਾਬਾ ਸਾਹਿਬ ਜੀ, ਬਾਬਾ ਫਰੀਦ ਸਾਹਿਬ ਜੀ ਛਕਦੇ ਨੇ, ਮਾਂ ਖੁਸ਼ ਹੁੰਦੀ ਨੇ। ਛਕਣ ਤੋਂ ਬਾਅਦ ਕਹਿੰਦੀ, ਫਰੀਦ ਜੀ ਬੜਾ ਸੋਹਣਾ ਰਸ ਆਇਆ। ਕਹਿਣ ਲੱਗੇ, ਮਾਂ ਤੇਰੇ ਮੁਤਾਬਕ ਤਾਂ ਰਸ ਜ਼ਰੂਰ ਆਇਆ ਏ, ਮਾਂ ਤੇਰੇ ਮੁਤਾਬਕ ਤਾਂ ਰਸ ਜ਼ਰੂਰ ਆਇਆ, ਕਿਉਂਕਿ ਮਾਂ ਨੂੰ ਵੀ ਭੈਣ ਨੂੰ ਵੀ ਸਤਿਕਾਰ ਦੇਣਾ ਹੈ ਬਾਬਾ ਜੀ ਨੇ, ਕਿਉਂਕਿ ਉਹਨੇ ਮਿਹਨਤ ਕਰਕੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਏ। ਕਹਿਣ ਲੱਗੇ, ਠੀਕ ਹੈ ਮਾਂ, ਤੇਰੇ ਮੁਤਾਬਕ ਤਾਂ ਰਸ ਜ਼ਰੂਰ ਆਇਆ ਏ, ਪਰ ਜੇ ਰਸ ਦੀ ਗੱਲ ਕਰਾਂ, ਜਿਹੜਾ ਨਾਮ ਦਾ ਰਸ ਏ ਨਾ, ਉਹ ਇਹਨਾਂ ਪਦਾਰਥਾਂ ਚੋਂ ਮਾਂ ਕਦੇ ਨਹੀਂ ਆਉਂਦਾ। ਮਾਂ ਜ਼ਰੂਰ ਇਹ ਰਸ ਵਾਲੀਆਂ ਵਸਤੂਆਂ ਨੇ। ਫਰੀਦਾ ਸ਼ੱਕਰ, ਖੰਡ, ਨਿਵਾਤ ਮਿਸ਼ਰੀ, ਗੁੜ, ਮਾਖਿਓ, ਸ਼ਹਿਤ, ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ। ਮਾਂ ਕੀ ਦੱਸਾਂ, ਰੱਬ ਨਾ ਪੁੱਜਣ ਤੁਧ, ਨਾਮ ਦੇ ਬਰਾਬਰ ਨਹੀਂ ਲੱਗਦੀਆਂ। ਇਸ ਕਰਕੇ ਅੱਜ ਮਹਾਰਾਜ ਕਹਿੰਦੇ ਇਹ ਆ ਰਸ, ਨਾਮ ਦੇ ਰਸ ਵਿੱਚ ਮਗਨ ਮਸਤ ਹੋ ਜਾ। ਤੇ ਜਿਸ ਵੇਲੇ ਨਾਮ ਦਾ ਰਸ ਆਵੇ ਤੇ ਫਿਰ ਇਹ ਆਖਿਆ ਕਰ, ਕਿਰਪਾ, ਇਹ ਗੁਰੂ ਤੇਰੀ ਕਿਰਪਾ ਵਰਤੀਏ, ਮਹਾ ਵਿਖਿਆ ਤੇ ਤੋਰ, ਤੇ ਵਿਕਾਰਾਂ ਤੋਂ ਵਿਸ਼ਿਆਂ ਤੋਂ ਪ੍ਰੀਤੀ ਤੋੜ ਕੇ ਨਾਮ ਰਸ ਦੇ ਵਿੱਚ ਲੀਨ ਹੋ ਜਾਣਾ ਕਰ। ਤੇ ਅੰਤ ਵਿੱਚ ਬੇਨਤੀ ਕਰਨੀ ਏ, ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ, ਦੀਨ ਦਰਦ ਦੁਖ ਭੰਜਣਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ, ਦੀਨ ਦਰਦ ਦੁਖ ਭੰਜਣਾ। ਹਾਂਜੀ, ਸਤਨਾਮ ਸ਼੍ਰੀ ਵਾਹਿਗੁਰੂ। ਸ਼ਲੋਕ ਨਾਲ ਦੀ ਨਾਲ ਮੈਂ ਦੂਸਰੀ ਅਸ਼ਟਪਦੀ ਦਾ ਪੜ੍ਹ ਦਿੱਤਾ। ਹੇ ਗਰੀਬਾਂ ਨੂੰ ਨਵਾਜਣ ਵਾਲੇ ਜੀ, ਦੁੱਖਾਂ ਦਾ ਨਾਸ ਕਰਨ ਵਾਲੇ ਜੀ, ਤੇਵੇਂ ਬੋਲ ਬਿਲਕੁਲ ਮਿਲਦੇ ਨੇ। ਆਇਓ ਸ਼ਰਨ, ਤੁਹਾਡੇ ਚਰਨਾਂ ਦੀ ਸ਼ਰਨ ਵਿੱਚ ਆਏ ਹਾਂ। ਗਰੀਬਾਂ ਨੂੰ ਦਇਆ ਕਰਕੇ ਨਵਾਜਣ ਵਾਲਿਓ, ਦੁੱਖਾਂ ਦਾ ਨਾਸ ਕਰਨ ਵਾਲਿਓ, ਚਿਤਵਾ ਤੁਮਰੀ ਓਰ। ਕੋਈ ਕਿਸੇ ਦੀ ਚਿਤਵਣੀ ਲਾਉਂਦਾ ਏ, ਕੋਈ ਕਿਸੇ ਨੂੰ ਚਿਤਵਦਾ ਏ, ਕੋਈ ਕਿਸੇ ਦੀ ਆਸ ਲਾਉਂਦਾ ਏ, ਕੋਈ ਕਿਸੇ ਦੀ ਆਸ ਲਾਉਂਦਾ ਏ। ਪਰ ਮੇਰੇ ਸਾਹਿਬ ਜੀ ਕਹਿੰਦੇ, ਦਾਤਾ ਤੇਥੋਂ ਬਿਨਾ ਮੈਂ ਆਸ ਕੀਦੀ ਲਾਵਾਂ, ਕੇਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਗੁਰੂ ਅੰਗਦ ਦੇਵ ਮਹਾਰਾਜ, ਕਿਸੇ ਨੂੰ ਕਿਸੇ ਦੀ ਆਸ ਏ, ਕਿਸੇ ਨੂੰ ਕਿਸੇ ਦੀ ਆਸ ਏ। ਗਰੀਬ ਨਿਵਾਜ ਸੱਚੇ ਪਾਤਸ਼ਾਹ, ਮੈਨੂੰ ਕੇਵਲ ਤੁਹਾਡੇ ਚਰਨਾਂ ਦੀ ਆਸ ਏ। ਕਦੋਂ ਬੋਲ ਕਹੇ ਸਨ? ਜਿਸ ਵੇਲੇ ਗੁਰੂ ਨਾਨਕ ਮਹਾਰਾਜ ਨੇ ਪ੍ਰੀਖਿਆ ਲਈ ਸੀ, ਜਿਸ ਵੇਲੇ ਸਾਰੇ ਲੋਕ ਜਿਹੜੇ ਸੰਗਤਾਂ ਜਿਹੜੀਆਂ ਕੋਈ ਕੌਡੀਆਂ ਲੈ ਕੇ, ਕੋਈ ਛਿੱਲੜ ਲੈ ਕਰਕੇ, ਕੋਈ ਮਾਇਆ ਲੈ ਕੇ, ਕੋਈ ਮੋਹਰਾਂ ਲੈ ਕੇ ਵਾਪਸ ਮੋੜ ਆਏ ਸਨ। ਤਿੰਨ ਸਿੱਖ ਰਹਿ ਗਏ ਸੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਸਧਾਰਨ ਜੀ ਤੇ ਭਾਈ ਲਹਿਣਾ ਜੀ। ਇਹਨਾਂ ਚੋਂ ਜਦੋਂ ਇਕੱਲੇ ਲਹਿਣਾ ਜੀ ਰਹਿ ਗਏ, ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਲਹਿਣਿਆ ਤੂੰ ਵੀ ਚਲਾ ਜਾ, ਤੂੰ ਨਾਲ ਕਿਉਂ ਰਹਿੰਦਾ ਏ?
ਬਾਕੀ ਚਲੇ ਗਏ ਨੇ। ਤੇ ਭਾਈ ਲਹਿਣਾ ਜੀ ਕਹਿਣ ਲੱਗੇ, ਗਰੀਬ ਨਿਵਾਜ ਗੁਰੂ ਨਾਨਕ ਮਹਾਰਾਜ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੋਂ। ਮਹਾਰਾਜ ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਘਰ ਹੋਵੇਗਾ, ਕਿਸੇ ਦਾ ਬਾਹਰ ਹੋਵੇਗਾ, ਪਰ ਤੇਥੋਂ ਬਿਨਾ ਮੇਰਾ ਹੈ ਹੀ ਕੋਈ ਨਹੀਂ। ਦੇਖੋ ਕਿੰਨਾ ਆਪਣੇ ਆਪ ਨੂੰ ਸਮਰਪਿਤ ਕੀਤਾ ਗੁਰੂ ਤੇ। ਚਿਤਵੋ ਤੁਮਰੀ ਓਰ, ਮੈਂ ਤੁਹਾਡੇ ਚਰਨਾਂ ਦੀ ਸ਼ਰਨ ਵਿੱਚ ਆ ਕੇ ਆਪ ਜੀ ਦੀ ਆਸ ਲਾਉਣਾ ਏ। ਤਾਂ ਸਾਹਿਬ ਜੀ ਫਿਰ ਕਿਰਪਾ ਕਰਕੇ ਕਹਿੰਦੇ, ਮੰਗ ਮੰਗ ਕੀ ਚਾਹੁੰਦਾ ਏ? ਤਾਂ ਅੰਤ ਵਿੱਚ ਸਾਹਿਬ ਜੀ ਨੇ ਬਚਨ ਕਹੇ ਨੇ, ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਅਭੈ ਨਿਰਮਨੂ ਨਿਰਭੈਤਾ ਦਾ ਦਾਨ ਬਖਸ਼ੋ। ਦੂਸਰਾ ਬਚਨ ਸਿਮਰਨ ਦੀ ਦਾਤ ਬਖਸ਼ੋ। ਤੀਸਰਾ ਬਚਨ ਬੰਧਨ ਛੋਰ, ਸੰਸਾਰਕ ਜਿਹੜੇ ਬੰਧਨ ਨੇ ਅੰਤਰੀਵੀ ਤੇ ਬਹਿਰੂਨੀ, ਉਹਨਾਂ ਬੰਧਨਾਂ ਤੋਂ ਮੇਰੀ ਬੰਦ ਖਲਾਸੀ ਕਰ ਦਿਓ। ਅੰਤ ਵਿੱਚ ਤਿੰਨ ਬਚਨ ਆਏ ਨੇ, ਬਹੁਤ ਪਾਏਦਾਰ ਨੇ। ਪਾਤਸ਼ਾਹ ਮੈਨੂੰ ਨਿਰਭੈਤਾ ਦਾ ਦਾਨ ਬਖਸ਼ੋ, ਦੂਸਰਾ ਹੈ ਮੈਨੂੰ ਸਿਮਰਨ ਦੀ ਦਾਤ ਬਖਸ਼ੋ, ਤੀਸਰਾ ਹੈ ਮੇਰੇ ਬੰਧਨਾਂ ਨੂੰ ਤੋੜ ਦਿਓ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ। ਚਾਤ੍ਰਿਕ ਚਿਤਵਤ ਬਰਸਤ ਮੇਹ, ਕਿਰਪਾ ਸਿੰਧ ਕਰਨਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਇਹ ਮੇਰੇ ਤੇ ਕਿਰਪਾ ਕਰੋ। ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ ਜੀ। ਅੰਮ੍ਰਿਤ ਵੇਲੇ ਆਦਿ ਗੁਰੂ ਗ੍ਰੰਥ ਸਾਹਿਬ ਜੀ ਨੇ ਤਖਤਾਂ ਤੇ ਪ੍ਰਕਾਸ਼ਮਾਨ ਹੋ ਕੇ ਖੁੱਲੇ ਦੀਦਾਰ ਬਖਸ਼ੇ ਨੇ। ਬੇਅੰਤ ਸੰਗਤਾਂ ਨੇ ਸਾਹਿਬ ਜੀ ਦੇ ਦੀਦਾਰ ਕੀਤੇ ਨੇ। ਬੇਅੰਤ ਸੰਗਤਾਂ ਨੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਨੇ। ਬੇਅੰਤ ਹੀ ਸੰਗਤਾਂ ਆਪਣੇ ਘਰਾਂ ਵਿੱਚ ਦੂਰ ਦਰੇਡੇ ਗੁਰੂ ਕੀ ਅੰਮ੍ਰਿਤ ਬਾਣੀ ਦਾ ਆਨੰਦ ਜ਼ਰੂਰ ਮਾਣਦੇ ਨੇ, ਕਿਉਂਕਿ ਰੁਝੇਵਿਆਂ ਭਰੀ ਜ਼ਿੰਦਗੀ ਏ। ਕਈ ਐਸੇ ਗੁਰਸਿੱਖ ਵੀ ਮਿਲਦੇ ਰਹਿੰਦੇ ਨੇ ਜਿਹੜੇ ਕਹਿੰਦੇ, ਭਾਈ ਸਾਹਿਬ ਜੀ ਜਦੋਂ ਕਥਾ ਵਾਰਤਾ ਚੱਲਦੀ ਅਸੀਂ ਜ਼ਰੂਰ ਕਾਰੋਬਾਰ ਕੰਮਾਂ ਤੇ ਵੀ ਸੁਣਦੇ ਹਾਂ। ਸਤਿਗੁਰੂ ਜੀ ਰਹਿਮਤਾਂ ਕਰਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪ ਹੈ ਮੇਲੇ। ਬੇਅੰਤੀ ਭੁੱਲਾਂ ਦੀਆਂ ਮਾਫੀਆਂ। ਆਓ ਜੀ ਰਲ ਮਿਲ ਕੇ ਸਾਰੀ ਸੰਗਤ ਗੁਰੂ ਫਤਿਹ ਨਾਲ ਸਾਂਝ ਪਾਓ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।